ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ।
ਜੀ।
ਗੁਰੂ ਗ੍ਰੰਥ ਸਾਹਿਬ ਦੇ ਮੁਤਾਬਕ, 36 ਤਰ੍ਹਾਂ ਦੇ ਰੁੱਖ ਲੱਗੇ ਨੇ।
ਹਾਂਜੀ, ਓਕੇ।
ਉੱਤਮ ਭਾਗ ਨੇ ਪਿੰਡ ਖਹਿਰਾ ਮਾਝਾ ਦੇ, ਜਿਹੜਾ ਇਹ ਪ੍ਰੋਜੈਕਟ ਲੱਗਾ।
ਜੀ, ਜੀ।
ਇਸ ਪ੍ਰੋਜੈਕਟ ਦੇ ਆਉਣ ਵਾਲੀਆਂ ਸਾਡੀਆਂ ਨਸਲਾਂ ਪੀੜ੍ਹੀਆਂ ਨੂੰ, ਸਾਨੂੰ ਯਾਦ ਕਰ ਕਰਕੇ, ਚੇਤੇ ਕਰਿਆ ਕਰੂਗੀਆਂ ਵੀ ਇਹ ਨਗਰ ਨੇ ਮੰਨ ਲਓ ਇਹ ਜੰਗਲ ਲਾਇਆ।
ਜੀ, ਜੀ, ਕਿੰਨੀ ਕੁ ਲਾਗਤ ਲੱਗ ਗਈ ਇਸ ਦੇ ਉੱਤੇ?
ਇਹ ICICI bank ਨੇ ਅਡਾਪਟ ਕੀਤਾ।
ਓਕੇ।
ਇਹ ਤਕਰੀਬਨ ਕੋਈ 22 ਕੁ ਲੱਖ ਰੁਪਈਆ, 21-22 ਲੱਖ ਰੁਪਈਆ ਬੈਂਕ ਨੇ ਲਾਇਆ ਆਪਣੇ ਕੋਲ।
ਓਕੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਨਵਤੇਜ ਰੰਧਾਵਾ। ਨਿਊਜ਼ੀਲੈਂਡ ਤੋਂ ਜਿੱਥੇ ਅਸੀਂ ਰੇਡੀਓ ਸਪਾਈਸ ਦੀ ਟੀਮ ਇੱਥੇ ਪੰਜਾਬ ਪਹੁੰਚੀ ਹੋਈ ਹੈ। ਤੁਹਾਨੂੰ ਚੇਤਾ ਹੋਏਗਾ ਈਕੋ ਸਿੱਖ ਤੋਂ ਡਾਕਟਰ ਰਜਵੰਤ ਹੋਣਾਂ ਦੀ ਪ੍ਰੈਜੈਂਟੇਸ਼ਨ ਤੋਂ ਸਾਡਾ ਭਾਈਚਾਰਾ ਬਹੁਤ ਪ੍ਰਭਾਵਿਤ ਹੋਇਆ। ਉਹਨਾਂ ਦੇ ਨਾਲ ਜਦੋਂ ਆਪਾਂ ਸਾਰੀ ਯੋਜਨਾ ਤਰਤੀਬ ਦੇ ਨਾਲ ਕੀਤੀ ਤਾਂ ਉਹਨਾਂ ਨੇ ਜਿਹੜੇ ਇੱਥੇ ਪੰਜਾਬ ਦੇ ਵਿੱਚ ਪਰਿਵਾਰਾਂ ਦੇ ਨਾਲ, ਜਿਹੜੇ ਪਤਵੰਤੇ ਸੱਜਣ ਆ ਉਹਨਾਂ ਦੇ ਨਾਲ ਹੋ ਕੇ ਜਿਹੜੇ ਬਾਗ, ਜਿਹੜੇ ਜੰਗਲ ਲਾਏ, ਉਸ ਨੂੰ ਲੱਭਦਿਆਂ ਲੱਭਦਿਆਂ ਅੱਜ ਅਸੀਂ ਉਸ ਨੂੰ ਸਾਕਾਰ ਹੁੰਦਾ ਦੇਖਦਿਆਂ ਇੱਥੇ ਖੜ੍ਹੇ ਹਾਂ। ਖਹਿਰਾ ਮਾਝਾ ਪਿੰਡ ਹੈ ਕਪੂਰਥਲੇ ਦਾ, ਬਹੁਤ ਜਲੰਧਰ ਡਿਸਟ੍ਰਿਕਟ ਦਾ ਇਹ ਪਿੰਡ,
ਜਲੰਧਰ ਡਿਸਟ੍ਰਿਕਟ ਦਾ ਜੀ।
ਲਾਸਟ ਪਿੰਡ ਆ।
ਆਖਰੀ ਪਿੰਡ ਹੈ ਜੀ। ਲਓ, ਇਹ ਵੀ ਮੈਨੂੰ ਅੱਜ ਪਤਾ ਲੱਗ ਗਿਆ, ਜਲੰਧਰ ਡਿਸਟ੍ਰਿਕਟ ਦਾ ਆਖਰੀ ਪਿੰਡ ਖਹਿਰਾ ਮਾਝਾ। ਤੇ ਇਸ ਪਿੰਡ ਦੇ ਵਿੱਚ ਪਿੰਡ ਦੇ ਸਰਪੰਚ ਸਾਹਿਬਾਨ ਜਿਹੜੇ ਨੇ, ਇਹਨਾਂ ਨੇ ਇੱਥੇ ਇਨੀਸ਼ੀਏਟਿਵ ਲੈ ਕੇ ਈਕੋ ਸਿੱਖ ਦੀ ਟੀਮ ਦੇ ਨਾਲ ਇੱਥੇ ਇਸ ਜਿਹੜੇ ਜੰਗਲ ਨੂੰ ਲਾਇਆ। ਅੱਜ ਉਹਨਾਂ ਦੇ ਨਾਲ ਅਸੀਂ ਖੜ੍ਹੇ ਹਾਂ, ਕੁਝ ਸਵਾਲ ਵੀ ਪੁੱਛਾਂਗੇ। ਸਭ ਤੋਂ ਪਹਿਲਾਂ ਉਹਨਾਂ ਨੂੰ ਫਤਿਹ ਬੁਲਾਉਣ ਜੀ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਸਿੰਘ ਸਾਹਿਬ, ਆਪਣੇ ਕੁਇਕਲੀ ਪਿੰਡ ਦੇ ਬਾਰੇ ਥੋੜ੍ਹਾ ਦੱਸਣਾ ਤੇ ਨਾਲ ਦੇ ਨਾਲ ਆਪਣੇ ਬਾਰੇ ਦੱਸਦਿਆਂ ਚੱਲਦਿਆਂ ਅਸੀਂ ਚਾਹਵਾਂਗੇ ਥੋੜ੍ਹਾ ਇਹ ਪ੍ਰੋਜੈਕਟ ਕਿੱਦਾਂ ਤੁਸੀਂ ਇਨ ਟੱਚ ਹੋਏ ਈਕੋ ਸਿੱਖ ਦੀ ਟੀਮ ਦੇ ਨਾਲ ਤੇ ਇਹ ਕਿੱਦਾਂ ਪ੍ਰੋਜੈਕਟ ਜਿਹੜਾ ਤੁਸੀਂ ਤੋਰਿਆ?
ਮੈਂ ਕੁਲਵਿੰਦਰ ਸਿੰਘ, ਸਰਪੰਚ ਪਿੰਡ ਖਹਿਰਾ ਮੱਝਾ। ਸਭ ਤੋਂ ਪਹਿਲਾਂ ਰੰਧਾਵਾ ਸਾਹਿਬ ਸਾਡੇ ਨਗਰ ਦੇ ਪਹੁੰਚਣ ਤੇ ਆਪਣੀ ਟੀਮ ਦੇ ਨਾਲ ਮੈਂ ਆਪ ਜੀ ਦਾ ਸਤਿਕਾਰ ਕਰਦਾ, ਜੀ ਆਇਆਂ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਸੀਗਾ ਜੀ, ਬਾਬੇ ਨਾਨਕ ਜੀ ਦਾ ਮਿਸ਼ਨ ਹੈ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦੇ ਦਿੱਤੇ ਹੋਏ ਉਪਦੇਸ਼ ਨੂੰ ਮੁੱਖ ਰੱਖਦਿਆਂ ਹੋਇਆਂ ਜੇ ਮਨੁੱਖੀ ਜੀਵਨ ਨੇ ਆਪਣੀ ਜੀਵਨ ਨੂੰ ਕਾਇਮ ਰੱਖਣਾ, ਆਪਣੀ ਮਨੁੱਖੀ ਸਭਿਅਤਾ ਨੂੰ ਕਾਇਮ ਰੱਖਣਾ ਤੇ ਰੁੱਖ ਸਭ ਤੋਂ ਜ਼ਰੂਰੀ ਨੇ।
ਜੀ। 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 ਜੀ।
ਜੇ ਰੁੱਖ ਨਹੀਂ ਤੇ ਸਾਡਾ ਜੀਵਨ ਨਹੀਂ।
ਜੀ।
ਇਸ ਨੂੰ ਮੰਨਦਿਆਂ ਹੋਇਆਂ ਅਸੀਂ ਪਿੰਡ ਦੇ ਵਿੱਚ ਜੰਗਲ ਲਾਉਣਾ ਚਾਹੁੰਦੇ ਸੀ, ਬੂਟੇ ਲਾਉਣਾ ਚਾਹੁੰਦੇ ਸੀ ਗੁਰੂ ਨਾਨਕ ਸਾਹਿਬ ਜੀ ਦੇ ਨਾਂ ਤੇ।
ਜੀ।
ਸਾਡੇ ਪਿੰਡ ਦੇ ਕੈਨੇਡਾ ਤੋਂ ਗੁਰਦੇਵ ਸਿੰਘ, ਸਨ ਆਫ ਮੰਗਲ ਸਿੰਘ ਦੇ ਬੇਟਾ ਜੀ ਆਏ ਸੀ।
ਹਾਂਜੀ,
ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਪਿੰਡ 'ਚ ਰੁੱਖ ਲਾਓ ਔਰ ਈਕੋ ਸਿੱਖ ਦੇ ਨਾਲ ਕੰਟੈਕਟ ਕਰੋ।
ਜੀ। ਜੀ।
ਅਸੀਂ ਉਹਨਾਂ ਕੋਲ ਫੋਨ ਮੰਗਿਆ ਸੀ ਕਿ ਸਾਨੂੰ ਨੰਬਰ ਦਿਓ, ਉਹਨਾਂ ਨੇ ਸਾਨੂੰ ਫੋਨ ਦਿੱਤਾ। ਅਸੀਂ ਸਤਨਾਮ ਸਿੰਘ ਹੁਣਾਂ ਦੇ ਨਾਲ ਲਿੰਕ ਕੀਤਾ।
ਓਕੇ।
ਸਤਨਾਮ ਸਿੰਘ ਜੀ ਸਾਡੇ ਪਿੰਡ ਆਏ, ਉਹਨਾਂ ਨੇ ਅਸੀਂ ਤਿੰਨ ਚਾਰ ਜਗ੍ਹਾ ਦਿਖਾ ਲਈਆਂ ਸੀ, 5 ਮਰਲੇ ਦੀ ਸ਼ੁਰੂਆਤ ਕੀਤੀ ਸੀ ਵੀ 5 ਮਰਲੇ 'ਚ ਲਗਾਉਣਾ।
ਜੀ।
ਤੇ ਮੈਂ ਸਰਪੰਚੀ ਦੇ ਤੌਰ ਤੇ ਆਪ ਫੈਸਲਾ ਲਿਆ ਨਗਰ ਪੰਚਾਇਤ ਦੇ ਨਾਲ, ਨਗਰ ਦੇ ਨਾਲ ਕਿ ਆਪਾਂ ਪਿੰਡ ਦੇ ਵਿੱਚ ਇੱਕ ਜੰਗਲ ਲਾਈਏ।
ਜੀ। ਹਾਂਜੀ।
ਇਸ ਦੇ ਵਿੱਚ 10,255 ਬੂਟਾ ਈਕੋ ਸਿੱਖ ਨੇ ਆਪਣੀ ਮਿਹਨਤ ਦੇ ਨਾਲ ਸਾਡੇ ਪਿੰਡ ਵਿੱਚ ਲਾਇਆ, ਜੋ ਮੰਨ ਲਓ 1.5 ਕੁ ਸਾਲ ਦਾ ਤਕਰੀਬਨ ਹੋ ਗਿਆ।
ਜੀ।
ਜਿਸ ਨੂੰ ਬਹੁਤ ਵਧੀਆ ਤਰੀਕੇ ਨਾਲ ਅਸੀਂ ਇਹਦੀ ਦੇਖਭਾਲ ਕੀਤੀ ਹੈ ਔਰ ਬੜੇ ਉਪਰਾਲਿਆਂ ਦੇ ਨਾਲ ਸਾਡੀ ਕਿਸਮਤ ਚੰਗੀ ਹੈ ਜਿਹੜਾ ਸਾਨੂੰ ਇਹ ਵੱਡਾ ਪ੍ਰੋਜੈਕਟ ਮਿਲਿਆ।
ਜੀ। ਸੋ ਸਿੰਘ ਸਾਹਿਬ, ਜਿੱਥੇ ਆਪਾਂ ਹੁਣ ਤੁਰੇ ਜਾ ਰਹੇ ਹਾਂ, ਇਹ ਨੈਚੁਰਲੀ ਪਾਥਵੇ ਤਰਤੀਬ ਦੇ ਨਾਲ ਬਣੇ ਆ, ਵੱਖ-ਵੱਖ ਦਰਖਤ ਆ। ਮੈਨੂੰ ਸਭ ਤੋਂ ਪਹਿਲਾਂ ਦੱਸਿਓ ਕਿੰਨੀਆਂ ਕਿਸਮਾਂ ਨੇ, ਤੇ ਮੈਨੂੰ ਇਹ ਵੀ ਗੱਲ ਦਾ ਪਤਾ ਲੱਗਿਆ ਕਿ ਇਹ ਬਹੁਤਾਤ ਦੇ ਵਿੱਚ ਜਿਹੜਾ ਈਕੋ ਸਿੱਖ ਵਾਲੇ ਲਾਉਂਦੇ ਆ ਤੁਹਾਡੇ ਨਾਲ ਹੋ ਕੇ ਜੰਗਲ, ਜਿਹੜੀਆਂ ਸਾਡੇ ਤੋਂ ਇੱਥੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ, ਇਹ ਆਪਾਂ ਕਹਿ ਸਕਦੇ ਕਿਸਮ ਦੀਆਂ ਛਪਨ ਹੋ ਗਈਆਂ ਜਿਹੜੀਆਂ ਕਿਸਮਾਂ ਕਈ ਦਰਖਤਾਂ ਦੀਆਂ, ਉਹ ਦੁਬਾਰਾ ਉਹਨਾਂ ਨੂੰ ਸੁਰਜੀਵਿਤ ਕਰਨ ਦੇ ਵਿੱਚ ਬੜੇ ਯੋਗਦਾਨ ਪਾ ਰਹੇ।
ਇਸ ਤਰ੍ਹਾਂ ਜੀ ਈਕੋ ਸਿੱਖ ਨੇ ਗੁਰੂ ਗ੍ਰੰਥ ਸਾਹਿਬ ਦੇ ਮੁਤਾਬਕ 36 ਤਰ੍ਹਾਂ ਦੇ ਰੁੱਖ ਲੱਗੇ ਨੇ।
ਹਾਂਜੀ। ਹਾਂਜੀ। ਓਕੇ ਜੀ।
ਜੋ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ।
ਹਾਂਜੀ।
ਫਲ, ਫੁੱਲ,
ਹਾਂਜੀ। ਹਾਂਜੀ।
ਦਵਾਈਆਂ ਵਾਲੇ ਤੇ ਸ਼ਾਨਦਾਰ। ਇਹ ਸਾਨੂੰ ਮਤਲਬ ਬਹੁਤ ਸਾਡੇ, ਮੈਂ ਫੇਰ ਗੱਲ ਕਹਿਣਾ, ਉੱਤਮ ਭਾਗ ਨੇ ਪਿੰਡ ਖਹਿਰਾ ਮੱਝਾ ਦੇ, ਜਿਹੜਾ ਇਹ ਪ੍ਰੋਜੈਕਟ ਲੱਗਾ।
ਹਾਂਜੀ। ਜੀ। ਜੀ।
ਇਸ ਪ੍ਰੋਜੈਕਟ ਦੇ ਆਉਣ ਵਾਲੀਆਂ ਸਾਡੀਆਂ ਨਸਲਾਂ ਪੀੜ੍ਹੀਆਂ ਨੂੰ, ਸਾਨੂੰ ਯਾਦ ਕਰ ਕਰਕੇ, ਚੇਤੇ ਕਰਿਆ ਕਰੂਗੀਆਂ ਵੀ ਇਹ ਨਗਰ ਨੇ ਮਤਲਬ ਇਹ ਜੰਗਲ ਲਾਇਆ।
ਜੀ। ਜੀ। ਜੀ, ਜੀ। ਸੋ ਮੈਨੂੰ ਹੁਣ ਥੋੜ੍ਹਾ ਦੱਸਣਾ ਕਿ ਜਦੋਂ ਤੁਸੀਂ ਉਹਨਾਂ ਨਾਲ ਕੰਟੈਕਟ ਕੀਤਾ, ਇਹਦਾ ਪ੍ਰੋਸੈਸ ਦੇ ਜਿਹੜਾ ਸਾਰਾ ਸੀ, ਉਸ ਨਾਲ ਥੋੜ੍ਹਾ ਜਾਣੂ ਕਰਾਇਓ ਕਿ ਉਹਨਾਂ ਨੇ ਆ ਕੇ ਇੱਥੇ ਅਸੈਸਮੈਂਟ ਕੀਤੀ, ਸੋਇਲ ਟੈਸਟਿੰਗ ਕੀਤੀ, ਇਹ ਕਿੱਦਾਂ ਫਿਰ ਪ੍ਰੋਸੈਸ ਕਿੱਦਾਂ ਹੁੰਦਾ, ਇਹ ਥੋੜ੍ਹਾ ਦੱਸਣਾ।
ਇਹ ਜਿਹੜੀ ਪੈਲੀ ਹੈ, 1995-97 ਤੋਂ ਖਾਲੀ ਪਈ ਸੀ।
ਅੱਛਾ।
ਅਸੀਂ ਇਹਨੂੰ ਉੱਚੀ ਨੀਵੀਂ, ਮਤਲਬ ਕਾਫੀ ਉਧੜ ਦੁਗੜ ਹੋ ਗਈ ਸੀ, ਸਮਾਨ ਸਮੂਨ ਖਿੱਲਰ ਰਿਹਾ ਸੀ। ਅਸੀਂ ਇਹਨੂੰ ਚੁਕਵਾ ਕੇ ਪੱਧਰਾ ਕਰਕੇ ਉਹਨਾਂ ਨੂੰ ਦਿੱਤਾ। ਜੋ ਜੋ ਉਹਨਾਂ ਨੇ ਸਾਡੇ ਕੋਲ ਚੀਜ਼ਾਂ ਜਿਸ ਤਰ੍ਹਾਂ ਅਰੇਂਜਮੈਂਟ ਮੰਗਿਆ, ਅਸੀਂ ਉਹਨੂੰ, ਮੈਂ ਆਪਣੇ ਕੋਲੋਂ, ਨਾ ਕਿ ਮੈਂ ਪੰਚਾਇਤ ਦੇ ਖਰਚੇ ਤੇ, ਮੈਂ ਲਾ ਕੇ ਪਾਣੀ ਦਾ ਅਰੇਂਜਮੈਂਟ ਕੀਤਾ।
ਜੀ। ਜੀ।
ਡਰਿਪ, ਇਹਨੂੰ ਕੀ ਸਿਸਟਮ, ਸਿਸਟਮ ਲਗਾਇਆ।
ਡਰਿਪ ਹਾਂ।
ਉਹ ਉਹਨਾਂ ਨੇ ਸਮਾਨ ਉਹਨਾਂ ਨੇ ਦਿੱਤਾ।
ਹਾਂ।
ਪਾਈਪਾਂ ਪੂਈਪਾਂ ਮੈਂ ਆਪਣੇ ਕੋਲੋਂ ਜੋ ਪਾਣੀ ਦਾ ਅਰੇਂਜਮੈਂਟ ਸਾਰਾ ਇੱਥੇ ਲਿਆਂਦਾ।
ਅੱਛਾ।
ਇਸ ਨੂੰ ਚਲਾ ਕੇ 1.5 ਸਾਲ ਅਸੀਂ ਲੇਬਰ ਵੀ ਰੱਖੀ, ਜਿਹੜੀ ਮਤਲਬ ਮੁੰਡੇ ਦੋ ਪੱਕੇ ਰੱਖੇ ਜਿਹੜੇ ਪਾਣੀ ਲਾਉਂਦੇ ਸੀ। ਪਾਣੀ ਲਾ ਕੇ ਅਸੀਂ ਇਹਨੂੰ ਢਾਲਿਆ।
ਜੀ। ਅੱਛਾ, ਸੋ ਇਸ ਦੇ ਵਿੱਚ ਹੁਣ ਗੱਲ ਕਰੀਏ ਕਿ ਆਮ ਤੌਰ ਤੇ ਸੋਇਲ ਟੈਸਟਿੰਗ ਦੇ ਬਾਅਦ ਤੁਹਾਨੂੰ ਤਕਰੀਬਨ ਕੁੱਲ ਟੋਟਲ ਲਾਗਤ ਵੀ ਦੱਸਦੇ ਕਿ ਇੰਨਾ ਕੁ ਖਰਚਾ ਹੋਣਾ। ਸੋ ਜਿਹੜੇ ਇਹ ਵੀਡੀਓ ਦੇਖ ਰਹੇ NRIs, ਬਾਕੀ ਪਿੰਡਾਂ ਤੋਂ ਪੁੱਛ ਰਹੇ ਆ, ਉਹ ਜਿਵੇਂ ਤੁਸੀਂ ਦੱਸਿਆ ਰਕਬਾ, ਕਿੰਨੀ ਕੁ ਲਾਗਤ ਲੱਗ ਗਈ ਇਸ ਦੇ ਉੱਤੇ?
ਇਹ ICICI bank ਨੇ ਅਡਾਪਟ ਕੀਤਾ।
ਓਕੇ।
ਇਹ ਤਕਰੀਬਨ ਕੋਈ 22 ਕੁ ਲੱਖ ਰੁਪਈਆ, 21-22 ਲੱਖ ਰੁਪਈਆ ਬੈਂਕ ਨੇ ਲਾਇਆ ਆਪਣੇ ਕੋਲੋਂ।
ਓਕੇ। ਟਿਪਸ ਦੀ ਗੱਲ ਕਰਨ ਲੱਗੇ ਸੀ ਕਿ ਇਸ ਨੂੰ ਲੈਂਦਿਆਂ ਜਿਨ੍ਹਾਂ ਨੇ ਨਵੇਂ ਤੌਰ ਤੇ ਇਹਨੂੰ ਪ੍ਰੋਜੈਕਟ ਨੂੰ ਲੈਣਾ ਸੀਰੀਅਸਲੀ, ਆਪਣੇ ਪੰਚਾਇਤਾਂ ਦੇ ਨਾਲ, NRI ਵੀਰਾਂ ਦੇ ਨਾਲ ਹੋ ਕੇ, ਸਰਕਾਰਾਂ ਦੇ ਨਾਲ ਹੋ ਕੇ ਇਸ ਨੂੰ ਲੈ ਕੇ ਜਾਣਾ, ਕੀ ਤੁਸੀਂ ਸੁਝਾਅ ਦੇਣਾ ਚਾਹੋਗੇ?
ਮੈਂ ਸਭ ਤੋਂ ਪਹਿਲਾਂ ਸੁਝਾਅ ਦੇਣਾ ਚਾਹੁੰਦਾ ਕਿ ਇੱਕ ਮਨੁੱਖ ਦੇ ਮਗਰ 250 ਰੁੱਖ ਇੱਕ ਬੰਦੇ ਦੇ ਪ੍ਰਤੀ ਲੱਗਣਾ ਬਹੁਤ ਜ਼ਰੂਰੀ ਆ।
ਹਾਂ।
ਜੇ ਧਰਤੀ ਨੂੰ ਤਾਪਮਾਨ ਵਧਣ ਤੋਂ ਬਚਾਉਣਾ ਤਾਂ। ਸੈਕੰਡਲੀ, ਤੁਸੀਂ ਰੰਧਾਵਾ ਮਸੰਦਾ ਪਿੰਡ ਤੋਂ ਆਏ ਹੋ।
ਜੀ।
ਮੈਂ ਪਹਿਲਾਂ ਗੱਲ ਨਗਰ ਦਾ ਸਤਿਕਾਰ ਬਹੁਤ ਕਰਦਾ ਕਿ ਮੇਰੀ ਉੱਥੇ ਬਹੁਤ ਵੱਡੀ ਰਿਸ਼ਤੇਦਾਰੀ ਆ।
ਜੀ।
ਮੈਂ ਜੀ ਆਇਆਂ ਕਹਿਣਾ ਤੁਹਾਨੂੰ।
ਜੀ।
ਦੂਸਰਾ, ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ, ਨਗਰ ਪੰਚਾਇਤਾਂ ਨੂੰ, ਕਿ ਹਰ ਪਿੰਡ ਦੇ ਵਿੱਚ, ਇਹੋ ਜਿਹਾ ਜੰਗਲ ਲਾਉਣ ਦਾ ਉਪਰਾਲਾ ਕਰੋ, ਜੋ ਪੰਜਾਬ ਨੂੰ ਬਚਾਇਆ ਜਾ ਸਕੇ, ਤਾਪਮਾਨ ਵਧਣ ਤੋਂ ਰੋਕਿਆ ਜਾ ਸਕੇ।
ਜੀ। ਹਾਂਜੀ। ਜੀ। ਜੀ।
ਸੋ ਇਸ ਦੇ ਬਾਅਦ ਹੁਣ ਜਿੱਥੇ ਇਹ ਕਾਫੀ ਸੰਘਣੇ ਲੱਗ ਰਿਹਾ ਆ, ਤੁਸੀਂ ਪਾਥਵੇ ਵੀ ਬਣਾਇਆ ਤੇ ਪਾਥਵੇ ਇੱਥੇ ਪ੍ਰੋਜੈਕਟ ਭਵਿੱਖ ਦੇ ਵਿੱਚ ਤੁਹਾਡੇ ਇੱਥੇ ਨਗਰ ਦੇ ਵਾਸੀ ਆਲੇ ਦੁਆਲੇ ਦੇ ਆ ਕੇ ਇੱਥੇ ਬੈਠ ਸਕਣਗੇ, ਇਹਨਾਂ ਨੂੰ ਮਾਣ ਸਕਣਗੇ। ਇਹ ਵੀ ਨਾਲ ਨਾਲ ਚੱਲਦਾ ਹੈ ਜੀ ਤੁਹਾਡਾ?
ਬਿਲਕੁਲ ਜੀ, ਅਸੀਂ ਇਹਦੇ ਪੈਸੇਜ ਬਣਾਵਾਂਗੇ।
ਹਾਂ।
ਗੱਭੇ ਥੋੜਾ ਜਗ੍ਹਾ ਵੀ ਛੱਡਿਆ, ਉਹ ਮੈਂ ਤੁਹਾਨੂੰ ਦਿਖਾਉਣਾ।
ਜੀ।
ਅਸੀਂ ਉਹਦੇ ਵਿੱਚ ਬਹਿਣ ਲਈ ਸੀਟਾਂ ਵੀ ਲਾਵਾਂਗੇ।
ਜੀ।
ਸਾਡਾ ਇਹ ਪ੍ਰੋਜੈਕਟ ਅੱਗੇ ਚੱਲੇਗਾ।
ਜੀ।
ਕਿਉਂਕਿ ਅਸੀਂ ਸਰਕਾਰ ਤੋਂ ਵੀ ਸਹਿਯੋਗ ਮੰਗਦੇ ਹਾਂ ਕਿ ਇਹ ਪ੍ਰੋਜੈਕਟ ਨੂੰ ਸਿਰੇ ਲਾਉਣ ਲਈ ਵੀ ਮੈਂ ਚਾਹੁੰਦਾ ਕਿ ਇਹਦਾ ਵਧਾ ਸੁੰਦਰੀਕਰਨ ਕੀਤਾ ਜਾਵੇ।
ਜੀ। ਜੀ। ਜੀ।
ਦੂਸਰਾ, ਮੈਂ ਇੱਕ ਲੋਕਾਂ ਨੂੰ, ਆਪਣੇ ਨਗਰ ਖਹਿਰਾ ਮਾਝਾ ਦੇ ਲੋਕਾਂ ਨੂੰ ਵੀ ਅਪੀਲ ਕਰੂੰਗਾ ਕਿ ਇਸ ਦਾ ਪੱਤਾ ਪੱਤਾ ਸੰਭਾਲ ਕੇ ਰੱਖੋ।
ਜੀ। ਜੀ।
ਇਹਦਾ ਕੋਈ ਤੋੜ ਕੇ ਨੁਕਸਾਨ ਨਾ ਕਰੋ।
ਜੀ।
ਜਿਹੜਾ ਇਹ ਜੰਗਲ ਹੈ, ਇਸ ਦੀ ਕੀਮਤ ਆਉਣ ਵਾਲੇ ਸਮਿਆਂ ਦੇ ਵਿੱਚ ਪਤਾ ਲੱਗੇਗਾ।
ਸੋ ਸਮਰਾਈਜ਼ ਕਰਦੇ ਹਾਂ ਜੀ, ਕਿੰਨੇ ਜ਼ਮੀਨ ਦਾ ਰਕਬਾ ਕਿੰਨਾ ਹੈ ਜੀ, ਇੱਕ ਵਾਰੀ?
ਇਹ 1 ਏਕੜ ਰਕਬੇ ਦੇ ਵਿੱਚ ਜੰਗਲ ਲੱਗਾ ਜੀ।
ਮੋਟੇ ਮੋਟੇ। ਜੀ।
10,255 ਬੂਟੇ ਇਹਦੇ ਵਿੱਚ ਲੱਗੇ ਨੇ।
ਜੀ, ਤੇ ਇਸ ਦੇ ਵਿੱਚ ਟੋਟਲ ਲਾਗਤ ਤੁਸੀਂ ਦੱਸਿਆ ਤਕਰੀਬਨ
ਤਕਰੀਬਨ 22-23 ਲੱਖ ਦੀ ਹੈ।
22-23 ਲੱਖ ਦੀ ਹੈ, ਜਿਸ ਨੂੰ ICI bank ਨੇ ਅਡਾਪਟ ਕੀਤਾ ਕਾਰਬਨ ਆਪਣੀ ਜਿਹੜੀ ਆਫਸੈਟਿੰਗ ਦੇ ਪੱਖੋਂ।
ਬੈਂਕ ਨੇ, ਹਾਂਜੀ, ਹਾਂਜੀ।
ਤੇ ਫਾਈਨਲੀ ਕਿੰਨਾ ਪੁਰਾਣਾ ਜੀ ਇਹ ਜਿਹੜਾ ਹੁਣ
ਇਹ ਤਕਰੀਬਨ ਕੋਈ 1.5 1.75 2 ਸਾਲ ਪੁਰਾਣਾ।
EcoSikh team ਦੇ ਪੱਖੋਂ ਤੁਸੀਂ ਉਹਨਾਂ ਨਾਲ ਵਰਤ ਕੇ ਬੜੀ ਲਾਗਿਓ, ਹੁਣ ਸਮਾਂ ਨੈਚੁਰਲੀ ਪੈ ਗਿਆ, ਉਹਨਾਂ ਦੀ ਸਪੋਰਟ ਕਿੰਨੀ ਕੁ ਸੀ?
ਮੈਂ ਇੱਕ ਗੱਲ ਦੇਖੀ ਵੀ ਡਾਕਟਰ ਰਜਵੰਤ ਸਿੰਘ USA ਤੋਂ, ਮੈਨੂੰ ਇੱਕ ਲੱਗਦਾ ਕਿ ਉਹ ਕੋਈ ਦੁਨੀਆ ਤੇ ਰੱਬ ਆਏ ਹੋਏ ਨੇ, ਜਿਹੜੇ ਧਰਤੀ ਨੂੰ ਬਚਾਉਣ ਲਈ ਵੱਡਾ ਉਪਰਾਲਾ ਕਰਕੇ ਉਹਨਾਂ ਨੇ ਆਪਣੀ ਟੀਮ ਬਣਾਈ ਹੈ।
ਜੀ ਜੀ ਜੀ
ਉਹਨਾਂ ਦੀ ਟੀਮ ਦਾ ਜੇ ਵਰਕਿੰਗ ਦੇਖੀਏ, ਜੋ ਜਿਸ ਤਰ੍ਹਾਂ ਕੰਮ ਕਰ ਰਹੇ ਨੇ, ਉਹ ਵੀ ਇੱਕ ਮੰਨ ਲਓ ਸ਼ਲਾਘਾਯੋਗ ਕੰਮ ਹੈ, ਉਹਨਾਂ ਦੀ ਸਿਫਤ ਕੀਤੀ ਨਹੀਂ ਜਾ ਸਕਦੀ ਜਿਸ ਤਰੀਕੇ ਨਾਲ ਉਹ ਕਰ ਰਹੇ ਨੇ।
ਜੀ ਜੀ, ਪਿੰਡ ਖਹਿਰਾ ਮਾਝਾ। ਸੋ ਅਸੀਂ ਇੱਥੇ ਜਿਹੜਾ ਜੰਗਲ ਲਾਇਆ ਉਸ ਦੀ ਭਾਲ ਦੇ ਵਿੱਚ ਆਉਂਦੇ ਆ। ਨਿਊਜ਼ੀਲੈਂਡ ਤੋਂ ਇਹ ਚੈਪਟਰ ਚੱਲਿਆ। ਸੋ ਰੇਡੀਓ ਸਪਾਈਸ ਦੀ ਟੀਮ ਤੁਹਾਨੂੰ ਅਪਡੇਟ ਜਿਹੜੀ ਆ ਇਹ ਦਿੰਦੀ ਰਹੇਗੀ। ਆਪਣਾ ਖਿਆਲ ਰੱਖਣਾ, ਸਤਿ ਸ਼੍ਰੀ ਅਕਾਲ। ਪੰਜਾਬ ਦੇ ਵਿੱਚ ਪ੍ਰੋਜੈਕਟਸ ਬਹੁਤ ਚੱਲਦੇ ਨੇ, ਆਮ ਤੌਰ ਤੇ ਉਹ ਕਈ ਵਾਰ ਬਹੁਤ ਅਣਗੌਲਿਆਂ ਰਹਿ ਜਾਂਦੇ ਨੇ। ਰੇਡੀਓ ਸਪਾਈਸ ਦੀ ਇਹ ਕੋਸ਼ਿਸ਼ ਦੇ ਵਿੱਚ ਇੱਕ ਇੰਪੋਰਟੈਂਟ ਮੈਸੇਜ ਹੈ, ਜੇ ਕੋਸ਼ਿਸ਼ ਕਰੀਏ ਤਾਂ ਬਹੁਤ ਕੁਛ ਤੁਸੀਂ ਇੱਥੇ ਬਚਾ ਸਕਦੇ ਹੋ। ਦੁਬਾਰਾ ਜਿਹੜਾ ਸੁਰਜੀਵਿਤ ਕਰਦਿਆਂ ਪੰਜਾਬ, ਜਿਹੜਾ ਹਰਿਆ ਭਰਿਆ ਪੰਜਾਬ ਆਪਾਂ ਸਾਰੇ ਬਜ਼ੁਰਗਾਂ ਤੋਂ ਸੁਣਦੇ ਸੀ, ਜਿਸ ਧਰਤ ਦੇ ਉੱਤੇ ਅਸੀਂ ਸਾਰੇ ਇੱਥੇ ਸਾਡੀਆਂ ਪੀੜ੍ਹੀਆਂ ਦਰ ਪੀੜ੍ਹੀਆਂ ਇੱਥੇ ਸੁੱਖ ਮਾਣ ਕੇ ਗਏ ਆ, ਆਓ ਉਸ ਧਰਤੀ ਨਾਲ ਦੁਬਾਰਾ ਜੁੜ ਕੇ ਇਸ ਪ੍ਰੋਜੈਕਟ ਜਿਹੜੇ ਨੇ ਇਹਨਾਂ ਦੇ ਰਾਹੀਂ, ਖਾਸ ਕਰਕੇ NRI ਜਿਹੜੇ ਵੀਰ ਨੇ, ਮੈਂ ਉਹਨਾਂ ਨੂੰ ਤਾਕੀਦ ਜ਼ਰੂਰ ਕਰੂੰਗਾ ਕਿ ਉਹ ਇੱਕ ਕਿਸਮ ਦਾ ਆਪਾਂ ਕਹੀਏ ਕਿ get back to the basics ਤੇ give back to the community ਵਾਲਾ ਜਿਹੜਾ ਸਾਡਾ ਦਸਵੰਧ ਦਾ ਜਿਹੜਾ ਸਾਡੀ ਗੁਰੂ ਸਾਹਿਬ ਦੀ ਫਿਲਾਸਫੀ ਦੇ ਨਾਲ, ਵੈਲਿਊ ਸਿਸਟਮ ਨਾਲ ਜੁੜਿਆ ਸਾਡਾ ਜਿਹੜਾ ਫਲਸਫਾ ਹੈ, ਉਸ ਨੂੰ ਸਾਕਾਰ ਕਰੀਏ। ਸੋ ਬਹੁਤ ਬਹੁਤ ਸ਼ੁਕਰੀਆ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿਵੇਂ ਲੱਗਿਆ ਤੇ ਨਾਲ ਦੇ ਨਾਲ ਅਸੀਂ ਲਿੰਕ ਈਕੋ ਸਿੱਖ ਦੇ ਜਿਹੜੇ ਆ ਇਸ ਵੀਡੀਓ ਦੇ ਥੱਲੇ ਪਾ ਦੇਣੇ ਨੇ, ਤੁਸੀਂ ਦੇਖ ਸਕਦੇ ਹੋ ਤੇ ਕਲਿੱਕ ਕਰਕੇ ਹੋਰ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। Thank you very much. ਸ਼ੁਕਰੀਆ ਜੀ।